ਇਹ ਜੋ ਵੀਡੀਓ ਆ, ਇਹ ਸ਼ਰਧਾਵਾਨ ਸਿੱਖਾਂ ਲਈ ਹੈਗੀ ਆ। ਢੱਡਰੀਆਂ ਵਾਲੇ ਦੇ ਚੇਲੇ ਹੋ ਗਏ, ਮਿਸ਼ਨਰੀ ਹੋ ਗਏ, ਜਾਂ ਹੋਰ ਜਿਹੜੇ ਵੀ ਜਾਗਰੂਕ ਆਪਣੇ ਆਪ ਨੂੰ ਕਹਾਉਂਦੇ ਆ, ਤੁਹਾਡੇ ਕੰਮ ਦੇ ਇਹਦੇ 'ਚ ਕੁਛ ਨਹੀਂ ਹੈਗਾ। ਜਿਹੜੇ ਲੋਕ ਦਸਾਂ ਗੁਰੂਆਂ ਨੂੰ ਅਕਾਲ ਪੁਰਖ, ਪ੍ਰਤੱਖ ਅਕਾਲ ਪੁਰਖ ਮੰਨਦੇ ਆ, ਸਿੱਖ ਸ਼ਰਧਾ ਜਿਨ੍ਹਾਂ ਦੀ ਧਰਮ ਦੇ ਉੱਤੇ ਪੂਰੀ ਸ਼ਰਧਾ, ਸਿਰਫ ਉਹੀ ਇਹ ਵੀਡੀਓ ਨੂੰ ਅੱਗੇ ਸੁਣਿਓ। ਜੇ ਗੁਰੂ ਨੂੰ ਤੁਸੀਂ ਪਰਮਾਤਮਾ ਨਹੀਂ ਮੰਨਦੇ, ਤੁਹਾਡਾ ਨਹੀਂ ਯਕੀਨ ਹੈਗਾ, ਤਾਂ ਵੀਡੀਓ ਹੁਣੇ ਬੰਦ ਕਰਕੇ ਆਪਣੇ ਕੰਮਾਂ 'ਤੇ ਲੱਗ ਜਾਓ ਜਾਂ ਕੋਈ ਹੋਰ ਦੇਖ ਲਓ। ਜੋ ਮੈਂ ਕਹਿਣ ਲੱਗਿਆ, ਇਹ ਗੱਲ ਤੁਹਾਨੂੰ ਅਜੀਬ ਲੱਗੂਗੀ ਵੀ ਕੀ ਬੋਲੀ ਜਾ ਰਿਹਾ। ਕਹਿਣ ਨੂੰ ਇਹ ਕਹਿੰਦਾ ਕਿ ਮੈਂ ਸਿੱਖ ਹਾਂ, ਮੇਰੀ ਬਹੁਤ ਸ਼ਰਧਾ, ਪਰਮਾਤਮਾ ਗੁਰੂ ਨਾਨਕ ਸਾਹਿਬ ਇੱਕੋ ਹੀ ਆ, ਫਿਰ ਵੀ ਇਹ ਕਿਹੋ ਜਿਹੀ ਗੱਲ ਕਰਨ ਲੱਗਿਆ। ਪਰ ਪੂਰੀ ਗੱਲ ਸੁਣਿਓ ਜੋ ਮੈਂ ਕਹਿਣ ਲੱਗਿਆ। ਜਿਹੜੀ ਵੇਈਂ ਨਦੀ ਵਾਲੀ ਘਟਨਾ ਆਪਾਂ ਸੁਣਦੇ ਹਾਂ, ਕਿਤਾਬਾਂ 'ਚ ਵੀ ਪੜ੍ਹਦੇ ਹਾਂ ਕਿ ਗੁਰੂ ਨਾਨਕ ਸਾਹਿਬ ਵੇਈਂ ਨਦੀ 'ਚ ਇਸ਼ਨਾਨ ਕਰਨ ਗਏ, ਤਿੰਨ ਦਿਨ ਅਲੋਪ ਰਹੇ। ਸੱਚਖੰਡ ਜਾ ਕੇ ਉਹਨਾਂ ਨੇ ਮੂਲ ਮੰਤਰ ਲੈ ਕੇ ਆਂਦਾ, ਪਰਮਾਤਮਾ ਦੇ ਸਨਮੁਖ ਉਹਨਾਂ ਨੇ ਮੂਲ ਮੰਤਰ ਉਚਾਰਨ ਕੀਤਾ। ਉੱਥੋਂ ਦਾਤ ਪ੍ਰਾਪਤ ਕਰਕੇ ਉਹ ਧਰਤੀ 'ਤੇ ਆ ਕੇ ਉਸ ਤੋਂ ਬਾਅਦ ਉਹਨਾਂ ਨੇ ਪ੍ਰਚਾਰ ਸ਼ੁਰੂ ਕੀਤਾ। ਇਹ ਚੀਜ਼ ਜ਼ਿਆਦਾ ਪ੍ਰਚਲਿਤ ਆ। ਗੁਰਬਾਣੀ ਦੀ ਇੱਕ ਤੁਕ ਆ, ਗੁਰੂ ਮੇਰੇ ਸੰਗ ਸਦਾ ਹੈ ਨਾਲੇ। ਇਹਦਾ ਮਤਲਬ ਗੁਰੂ ਹਰ ਇਨਸਾਨ ਦੇ ਨਾਲ ਆ, ਹਰ ਟਾਈਮ, ਠੀਕ ਆ ਜੀ। ਮੈਂ ਇੱਕ ਜਗ੍ਹਾ ਖੜ੍ਹਾ, ਇੱਥੇ ਵੀ ਮੇਰੇ ਨਾਲ ਗੁਰੂ ਆ, ਵਿਦੇਸ਼ 'ਚ ਕੋਈ ਆ ਉਹਦੇ ਨਾਲ ਵੀ ਗੁਰੂ ਆ, ਹੋਰ ਸਟੇਟ 'ਚ ਆ, ਕਿਸੇ ਵੀ ਜਗ੍ਹਾ ਹੈ ਨਾ, ਕਰੋੜਾਂ ਦੁਨੀਆ ਜਿਹੜੀ ਵੀ ਹੈਗੀ ਆ, ਹਰੇਕ ਨਾਲ ਗੁਰੂ ਖੜ੍ਹਾ। ਇਹ ਇਨਸਾਨ ਦੀ ਆਪਣੀ ਕੈਪੇਬਿਲਿਟੀ ਨਹੀਂ ਹੈਗੀ ਕਿ ਆਪਾਂ ਮਲਟੀਪਲ ਜਗ੍ਹਾ ਹੋ ਸਕੀਏ, ਕਈ ਜਗ੍ਹਾ 'ਤੇ ਆਪਾਂ ਇੱਕੋ ਟਾਈਮ ਹੋ ਸਕੀਏ, ਪਰ ਗੁਰੂ ਦੀ ਕੈਪੇਬਿਲਿਟੀ ਹੈਗੀ ਆ, ਠੀਕ ਹੈ ਜੀ, ਕੋਈ ਸ਼ੱਕ ਨਹੀਂ ਇਹਦੇ 'ਚ। ਆਪਾਂ ਇੱਕ ਟਾਈਮ 'ਤੇ ਸਿਰਫ ਇੱਕ ਜਗ੍ਹਾ ਹੋ ਸਕਦੇ ਹਾਂ, ਪਰ ਗੁਰੂ ਹਰ ਜਗ੍ਹਾ ਪ੍ਰੈਜ਼ੈਂਟ ਆ, ਗੁਰੂ ਹਰ ਜਗ੍ਹਾ ਮੌਜੂਦ ਆ। ਅਤੇ ਫਿਰ ਜਿਵੇਂ ਕਿਹਾ ਜਾਂਦਾ ਕਿ ਗੁਰੂ ਨਾਨਕ ਸਾਹਿਬ ਸੱਚਖੰਡ ਗਏ, ਹੁਣ ਮੇਰਾ ਤਰਕ ਇਹ ਕਹਿੰਦਾ ਕਿ ਗੁਰੂ ਇੱਥੇ ਵੀ ਆ, ਧਰਤੀ 'ਤੇ ਵੀ ਆ, ਤਾਂ ਗੁਰੂ ਨਾਨਕ ਸਾਹਿਬ ਸੱਚਖੰਡ 'ਚ ਵੀ ਹੈਗੇ ਆ ਹਰ ਟਾਈਮ। ਅਤੇ ਫਿਰ ਹੁਣ ਜੇ ਮੈਂ ਕਹਾਂ ਕਿ ਗੁਰੂ ਨੂੰ ਮੂਲ ਮੰਤਰ ਲੈ ਕੇ ਆਉਣ ਲਈ ਉੱਥੇ ਜਾਣ ਦੀ ਕੀ ਲੋੜ ਸੀ, ਇਹਦਾ ਮਤਲਬ ਜੇ ਆਪਾਂ ਕਹਿੰਦੇ ਇੱਥੋਂ ਗੁਰੂ ਸਾਹਿਬ ਉੱਥੇ ਗਏ, ਇਹ ਆਪਾਂ ਗੁਰੂ ਦੀ ਕੈਪੇਬਿਲਿਟੀ 'ਤੇ ਸ਼ੱਕ ਕਰਦੇ ਹਾਂ ਕਿ ਗੁਰੂ ਨੂੰ ਉੱਥੇ ਜਾਣਾ ਪਿਆ। ਸ਼ਾਇਦ ਇਹ ਮੈਂ ਸਹੀ ਤਰੀਕੇ ਨਾਲ ਨਾ ਸਮਝਾ ਪਾ ਰਿਹਾ ਹੋਵਾਂ ਮੈਂ ਕਹਿਣਾ ਕੀ ਚਾਹੁੰਦਾ। ਮੇਰੇ ਕਹਿਣ ਦਾ ਮਤਲਬ ਆ, ਜੇ ਗੁਰੂ ਹਰ ਜਗ੍ਹਾ ਹਾਜ਼ਰ ਆ, ਗੁਰੂ ਸੱਚਖੰਡ 'ਚ ਵੀ ਹੈਗਾ, ਗੁਰੂ ਇੱਥੇ ਵੀ ਹੈਗਾ, ਫਿਰ ਉਹਨੂੰ ਗੁਰੂ ਨੂੰ ਧਰਤੀ ਛੱਡ ਕੇ ਜਾਣ ਦੀ ਕੋਈ ਲੋੜ ਨਹੀਂ ਉੱਥੇ। ਇੱਕ ਹੋਰ ਮੈਂ ਐਗਜ਼ਾਮਪਲ ਲੈਂਦਾ, ਆਪਾਂ ਕਹਿੰਦੇ ਗੁਰ ਪਰਮੇਸ਼ਰ ਇੱਕੋ ਹੈ, ਅਤੇ ਜੋ ਆਪਾਂ ਨੂੰ ਕਿਹਾ ਜਾਂਦਾ ਕਿ ਸੱਚਖੰਡ ਗਏ, ਅਕਾਲ ਪੁਰਖ ਦੇ ਸਨਮੁਖ ਮੂਲ ਮੰਤਰ ਉਚਾਰਿਆ, ਤਾਂ ਉਸ ਤਰੀਕੇ ਨਾਲ ਜਿੱਦਾਂ ਆਪਾਂ ਨੂੰ ਦੱਸਿਆ ਜਾਂਦਾ ਜਾਂ ਪੋਰਟਰੇ ਕੀਤਾ ਜਾਂਦਾ, ਉਹਦਾ ਮਤਲਬ ਗੁਰੂ ਅਤੇ ਪਰਮਾਤਮਾ ਅਲੱਗ ਅਲੱਗ ਆ, ਜਿਹਦੇ ਨਾਲ ਮੇਰੀ ਸਹਿਮਤੀ ਤਾਂ ਨਹੀਂ ਜਿੰਨੀ ਕਿ ਹੁਣ ਤੱਕ ਮੈਂ ਗੁਰਬਾਣੀ ਪੜ੍ਹੀ ਆ।
ਹੁਣ ਜਿਵੇਂ ਕਿਹਾ ਜਾਵੇ ਕਿ ਮੈਂ ਕਿਸੇ ਸਾਹਮਣੇ ਜਾ ਕੇ ਕੋਈ ਚੀਜ਼ ਬੋਲੀ ਜਾਂ ਕਹੀ, ਇਹਦਾ ਮਤਲਬ ਸਾਹਮਣੇ ਵਾਲਾ ਅਲੱਗ ਆ ਅਤੇ ਮੈਂ ਅਲੱਗ ਆ। ਆਪਣੇ ਆਪ ਸਾਹਮਣੇ ਕੋਈ ਚੀਜ਼ ਉਚਾਰਨ ਕੀਤੀ, ਇਹ ਜ਼ਿਆਦਾ ਤੁਕ ਨਹੀਂ ਬਣਦੀ। ਜਾਂ ਕਹੀਏ ਕਿ ਆਪਣੇ ਆਪ ਤੋਂ ਮੈਂ ਕੁਛ ਲੈਣ ਗਿਆ, ਗੱਲ ਜੱਚਦੀ ਨਹੀਂ ਹੈਗੀ। ਸੋ ਮਤਲਬ ਮੇਰਾ ਇਹ ਪਰਸਨਲ ਪਰਸਪੈਕਟਿਵ ਆ, ਪਤਾ ਨਹੀਂ ਮੈਂ ਸਹੀ ਆ ਕਿ ਨਹੀਂ, ਜਸਟ ਸ਼ੇਅਰ ਕਰਨੀ ਚਾਹੁੰਦਾ ਸੀਗਾ ਕਿ ਮੇਰੀ ਇਸ ਚੀਜ਼ ਨਾਲ ਸਹਿਮਤੀ ਨਹੀਂ ਕਿ ਗੁਰੂ ਨਾਨਕ ਸਾਹਿਬ ਸੱਚਖੰਡ ਗਏ, ਉੱਥੇ ਉਹਨਾਂ ਨੂੰ ਜਾ ਕੇ ਫੇਰ ਮੂਲ ਮੰਤਰ ਮਿਲਿਆ। ਗੁਰੂ ਨਾਨਕ ਸਾਹਿਬ ਆਪ ਪਰਮਾਤਮਾ ਨੇ, ਉਹਨਾਂ ਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ। ਉਹਨਾਂ ਨੂੰ ਸ਼ੁਰੂ ਤੋਂ ਹੀ ਪਤਾ ਸੀਗਾ, ਉਹ ਆਪ ਹੀ ਹਰ ਚੀਜ਼ ਦੇ ਕਰਤਾ ਧਰਤਾ ਨੇ। ਹਾਂ, ਕਿਉਂਕਿ ਆਪਣੇ ਗੁਰੂਆਂ ਨੇ ਕਦੇ ਵੀ ਇਹ ਨਹੀਂ ਕਿਹਾ ਕਿ ਹਾਂ ਮੈਂ ਹੀ ਰੱਬ ਹਾਂ। ਠੀਕ ਹੈ ਜੀ, ਆਪਣੇ ਆਪ ਨੂੰ ਪ੍ਰਤੱਖ ਰੂਪ 'ਚ ਨਹੀਂ ਦਰਸਾਇਆ, ਵਿਰਾਟ ਰੂਪ 'ਚ। ਤਾਂ ਗੁਰੂ ਨੇ ਕਹਿ ਦਿੱਤਾ ਹੋਵੇ, ਲੋਕਾਂ ਦੇ ਉੱਤੇ ਪਰਦਾ ਰੱਖਣ ਲਈ ਕਿਹਾ ਹੋਵੇ, ਮੈਂ ਦਰਗਾਹ 'ਚ ਜਾ ਕੇ ਲੈ ਕੇ ਆਉਂਦਾ। ਠੀਕ ਹੈ ਜੀ, ਉਹ ਗੱਲ ਸਮਝ ਆਉਂਦੀ ਹੈ ਪਰਦਾ ਰੱਖਣ ਲਈ ਇਨਸਾਨਾਂ ਤੋਂ। ਪਰ ਕੀ ਇਸ 'ਚ ਇੱਦਾਂ ਹੋਇਆ, ਉਹ ਚੀਜ਼ ਡਾਊਟਫੁੱਲ ਆ। ਅਤੇ ਮੈਂ ਇਹ ਵੀ ਨਹੀਂ ਮੰਨਦਾ ਕਿ ਆਹ ਚੀਜ਼ ਜਿਹੜੀ ਤਿੰਨ ਦਿਨ ਅਲੋਪ ਰਹਿਣ ਵਾਲੀ ਘਟਨਾ, ਇਹ ਹੋਈ ਨਹੀਂ, ਕਿਉਂਕਿ ਆਪਣੇ ਜੋ ਦੁਨੀਆ ਜਾਂ ਕਹਿ ਲਓ ਆਪਾਂ ਸੰਸਾਰ ਦੇ ਵਿੱਚ ਦੇਖਦੇ ਹਾਂ, ਜੇ ਕਿਸੇ ਦਾ ਧਿਆਨ ਖਿੱਚਣਾ, ਲੋਕ ਇਕੱਠੇ ਕਰਨੇ ਹੋਣ, ਅਟੈਂਸ਼ਨ ਲੈਣੀ ਹੋਵੇ, ਤਾਂ ਕੁਛ ਹਟ ਕੇ ਕਰਨਾ ਪੈਂਦਾ ਉਸ ਸਮੇਂ ਦੇ ਹਿਸਾਬ ਨਾਲ ਦੇਖੀਏ ਜੇ। ਅਤੇ ਇਹ ਗੁਰੂ ਸਾਹਿਬ ਨੇ ਕੌਤਕ ਕੀਤਾ ਤਾਂ ਕਿ ਲੋਕ ਇਕੱਠੇ ਹੋਣ, ਕਿਉਂਕਿ ਜਦੋਂ ਵੀ ਪ੍ਰਚਾਰ ਸ਼ੁਰੂ ਕਰਨਾ ਲੋਕ ਤਾਂ ਹੋਣੇ ਚਾਹੀਦੇ ਹੀ ਆ, ਜੇ ਦੁਨੀਆਂਦਾਰੀ ਦੇ ਹਿਸਾਬ ਨਾਲ ਕਰਨਾ। ਜੇ ਤਾਂ ਗੁਰੂ ਨੇ ਡਰਾ ਕੇ ਹੀ ਲੋਕਾਂ ਨੂੰ ਪਰਮਾਤਮਾ ਵਾਲੇ ਪਾਸੇ ਲਾਉਣਾ ਹੁੰਦਾ ਤਾਂ ਹੋਰ ਬਹੁਤ ਤਰੀਕੇ ਸੀਗੇ, ਪਰ ਗੁਰੂ ਨੇ ਸੰਸਾਰਕ ਰੂਪ 'ਚ ਰਹਿ ਕੇ ਆਮ ਲੋਕਾਂ ਦੀ ਤਰ੍ਹਾਂ ਵਿਚਰਦਿਆਂ ਹੀ ਪ੍ਰਚਾਰ ਕੀਤਾ, ਤਾਂ ਇਸ ਤਰੀਕੇ ਨਾਲ ਉਹਨਾਂ ਨੇ ਪੋਰਟਰੇ ਕੀਤਾ ਹੋਵੇ, ਇਹ ਹੋ ਸਕਦਾ। ਮੇਰੇ ਲਈ ਗੁਰੂ ਨਾਨਕ ਸਾਹਿਬ ਆਪ ਹੀ ਅਕਾਲ ਪੁਰਖ ਆ, ਅਤੇ ਜੇ ਮੈਂ ਕਹਾਂ ਉਹ ਸੱਚਖੰਡ ਗਏ, ਉੱਥੋਂ ਮੂਲ ਮੰਤਰ ਲੈ ਕੇ ਆਏ, ਫਿਰ ਇਹਦਾ ਮਤਲਬ ਇਹ ਹੈ ਕਿ ਜਿੰਨੇ ਮੰਨ ਲਓ ਜਿੰਨੇ ਵੀ ਉਹਨਾਂ ਦੇ ਉਸ ਤੋਂ ਪਹਿਲਾਂ ਦਾ ਦੁਨੀਆਂਦਾਰੀ ਦਾ ਜੀਵਨ ਸੀ, ਜਿੰਨੇ ਵੀ ਸਾਲ, ਇਹਦਾ ਮਤਲਬ ਉਹਨਾਂ ਨੂੰ ਉਸ ਟਾਈਮ ਪਹਿਲਾਂ ਮੂਲ ਮੰਤਰ ਪਤਾ ਹੀ ਨਹੀਂ ਸੀ। ਇਹ ਗੁਰੂ 'ਤੇ ਸ਼ੱਕ ਕਰਨ ਵਾਲੀ ਗੱਲ ਆ ਆਪਣੇ 'ਤੇ, ਇਹ ਗੁਰੂ ਦੀ ਕੈਪੇਬਿਲਿਟੀ 'ਤੇ ਸ਼ੱਕ ਕਰਨ ਵਾਲੀ ਗੱਲ ਆ। ਸੋ ਇਸ ਚੀਜ਼ ਨਾਲ ਮੈਂ ਸਹਿਮਤ ਨਹੀਂ। ਵਿਦਵਾਨ ਕਿਉਂ ਇਹ ਗੱਲ ਕਹਿੰਦੇ ਨੇ, ਇਹ ਤਾਂ ਚਲੋ ਸਮਝ 'ਚ ਮੇਰੇ ਨਹੀਂ ਆਇਆ, ਹੈਰਾਨੀ ਵਾਲੀ ਗੱਲ ਆ। ਪਰ ਸਾਰੇ ਲੋਕ ਇਸ ਚੀਜ਼ ਨੂੰ ਅੱਖਾਂ ਬੰਦ ਕਰਕੇ ਯਕੀਨ ਕਰਦੇ ਆ, ਇਹ 'ਤੇ ਵੀ ਕਈ ਵਾਰ ਬੜਾ ਅਜੀਬ ਜਿਹਾ ਲੱਗਦਾ। ਬਸ ਆਪਣੇ ਵਿਚਾਰ ਸਾਂਝੇ ਕਰਨੇ ਸੀਗੇ, ਮੰਨਣਾ ਨਹੀਂ ਮੰਨਣਾ ਉਹ ਤਾਂ ਚਲੋ ਹਰੇਕ ਦੀ ਆਪਣੀ ਆਪਣੀ ਸਮਝ ਆ।